ਗੱਲਬਾਤ ਕਰਾਂਗੇ ਅੱਜ ਲੀਵਰ ਬਾਰੇ। ਲੀਵਰ ਹੈ ਜਿਹੜਾ ਖਰਾਬ ਹੋ ਜਾਂਦਾ, ਕਿਵੇਂ ਖਰਾਬ ਹੁੰਦਾ?
ਇਹਦੀਆਂ ਘੱਟੋ ਘੱਟ 1100 ਜਾਂ 1125 ਬਿਮਾਰੀਆਂ ਲੱਗ ਜਾਂਦੀਆਂ ਨੂੰ। ਵੱਡੀ ਤੋਂ ਵੱਡੀ ਕੈਂਸਰ ਹੋ ਗਿਆ, ਸੈਕਿੰਡ ਨੰਬਰ ਤੇ ਸਰੋਸਿਸ ਆਫ Liver ਹੋ ਗਿਆ। ਉਹ ਹੁੰਦਾ ਵੀ ਜਿਗਰ ਆ ਜਿਹੜਾ ਇਹ ਸਾਰਾ ਕੰਮ ਛੱਡ ਗਿਆ। ਸਰੋਸਿਸ ਜਦੋਂ ਲੱਗ ਜਾਂਦਾ ਹੈ, ਕੁਝ ਮਹੀਨੇ ਕੁਝ ਸਾਲ ਤਾਂ ਡਾਕਟਰ ਆਪਦੇ ਢੰਗ ਨਾਲ ਉਹਨੂੰ ਕੰਟਰੋਲ 'ਚ ਕਰ ਲੂਗਾ, ਭਾਵ ਉਹਦੇ ਬਦਲ ਦੀ ਰਫ਼ਤਾਰ ਨੂੰ ਕੰਟਰੋਲ ਕਰ ਲੈਂਦੇ, ਉਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਤੇ ਇੱਕ ਦਿਨ ਫਿਰ ਇਹੀ ਹੱਲ ਹੁੰਦਾ ਵੀ ਇਹਦਾ ਜਿਗਰ ਖਰਾਬ ਹੈ ਤੇ ਜਿਗਰ ਬਦਲ ਦਿਓ। ਜਿੰਨਾ ਚਿਰ ਜਿਗਰ ਨਹੀਂ ਬਦਲਦੇ ਓਨਾ ਚਿਰ ਭਾਈ ਡੰਗ ਟਪਾਊ, ਕਿਤੇ ਬੋਤਲ ਲਵਾ ਲਈ, ਕਿਤੇ ਹੋਰ ਕੁਛ ਕਰ ਲਿਆ।
ਪਤਾ ਕਿਵੇਂ ਲੱਗ ਸਕਦਾ, ਲੱਛਣ ਕਿਹੜੇ ਦਿਖਾਉਂਦਾ ਸ਼ੁਰੂ 'ਚ ਇਹ?
ਜਿਸ ਤਰ੍ਹਾਂ ਦੀ ਉਹਨੂੰ ਬਿਮਾਰੀ ਲੱਗਦੀ ਹੈ, ਉਹਦੇ ਹਿਸਾਬ ਨਾਲ ਉਹਦੇ ਮਨ 'ਚ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਆ। ਉਹਦੇ ਕਿਸੇ ਕਿਸੇ ਦੇ ਸੱਜੇ ਪਾਸੇ ਢਿੱਡ 'ਚ ਦਰਦ ਹੋਣ ਲੱਗ ਜੂਗਾ, ਉਹਦਾ ਹਾਜ਼ਮਾ ਖਰਾਬ ਹੋ ਜੂਗਾ, ਗੈਸ ਜ਼ਿਆਦਾ ਬਣੀ ਜਾਊਗੀ, ਕਈਆਂ ਨੂੰ ਪੀਲੇ ਰੰਗ ਦਾ ਪਿਸ਼ਾਬ ਆਉਣ ਲੱਗ ਜਾਂਦਾ, ਕਈਆਂ ਨੂੰ ਖੂਨ ਦੇ ਵਿੱਚ ਉਲਟੀ ਆਉਣ ਲੱਗ ਜਾਂਦੀ ਹੈ, ਕਈਆਂ ਨੇ ਜੋ ਕੁਛ ਵੀ ਖਾਧਾ ਨਾਲ ਦੀ ਨਾਲ ਗਲ ਰਾਹੀਂ ਬਾਹਰ ਆ ਗਿਆ, ਕਈਆਂ ਦਾ ਜਿਗਰ ਇੰਨਾ ਵੱਡਾ ਹੋ ਜਾਂਦਾ ਕਿ ਧੁੰਨੀ ਤੋਂ ਥੱਲੇ ਤੱਕ ਵੀ ਜਾ ਵੜਦਾ ਹੈ।
ਕਿਹੜੀਆਂ ਚੀਜ਼ਾਂ ਜਿਹੜੀਆਂ ਛੱਡਣੀਆਂ ਚਾਹੀਦੀਆਂ Liver ਨੂੰ ਸਹੀ ਕਰਨ ਵਾਸਤੇ ਜਾਂ ਸਹੀ ਰੱਖਣ ਵਾਸਤੇ?
ਜਿਹੜੀ ਨਵੀਂ ਖੋਜ ਹੋਈ ਹੈ ਉਹਦੇ ਵਿੱਚ ਇਕੱਲਾ Liver ਹੀ ਨਹੀਂ, ਸਰੀਰ ਦੇ ਹਰੇਕ ਅੰਗ ਨੂੰ ਅਗਰ ਤੁਸੀਂ ਠੀਕ ਰੱਖਣਾ ਹੈ, ਸੀ ਚੀਜ਼ਾਂ ਖਾਣੀਆਂ ਬੰਦ ਕਰ ਦਿਓ। ਨਾ ਖੰਡ ਖਾਵੋ, ਨਾ ਖੰਡ ਤੋਂ ਬਣੀ ਹੋਈ ਕੋਈ ਚੀਜ਼ ਖਾਵੋ। ਗੁੜ, ਸ਼ੱਕਰ, ਸ਼ਹਿਦ ਮਿੱਠੇ ਦੇ ਵਿੱਚ ਇਹ ਖਾ ਲਓ, ਕੋਈ ਵੀ ਹੋਰ ਮਿੱਠਾ ਖਾ ਲਓ, ਖੰਡ ਵਾਲੀ ਚੀਜ਼ ਨਹੀਂ ਖਾਣੀ। ਕੋਈ ਵੀ ਚੀਜ਼ ਜਿਹੜੀ ਤੜਕੇ ਵਾਲੀ ਹੈ ਉਹ ਨਹੀਂ ਖਾਣੀ ਚਾਹੀਦੀ। ਬਾਹਰੋਂ ਛੋਲੇ, ਟਿੱਕੀ, ਭਟੂਰੇ, fast food, burger, noodle, chips, Kurkure, ਪਰੌਠੇ, ਗੁਲਗੁਲੇ, ਕਿੰਨਾ ਕੁਝ ਚੱਕਦੇ ਆ ਫੱਟੇ। ਜਾਣੀ ਪ੍ਰੋਟੀਨ ਖਾਵੋ, ਸ਼ੁੱਧ ਪ੍ਰੋਟੀਨ ਖਾਵੋ। ਪ੍ਰੋਟੀਨ ਦੀ ਘਾਟ ਹੀ ਸਿਰੋਸਿਸ ਆਫ Liver ਨੂੰ ਵਧਾਉਂਦੀ ਹੈ। ਆਪਾਂ ਪ੍ਰੋਟੀਨ ਪੂਰੇ ਕਰਾਂਗੇ ਮੀਟ ਅੰਡਿਆਂ ਚੋਂ, ਉਹ ਨਕਲੀ ਟ੍ਰੀਟਮੈਂਟ ਹੁੰਦਾ ਹੈ। ਜਿੰਨਾ ਜੂਸ ਤੇ ਰਹਿ ਲਓਗੇ, ਕੈਂਸਰ ਜਾਂ ਪੀਲੀਆ, ਚਾਹੇ ਹੈਪਾਟਾਈਟਸ ਬੀ ਹੈ, ਚਾਹੇ ਸੀ ਹੈ ਤੇ ਚਾਹੇ ਸਿਰੋਸਿਸ ਆਫ Liver ਹੈ, ਠੀਕ ਹੈ, ਓਨਾ ਹੀ ਬੰਦਾ ਜਲਦੀ ਤੋਂ ਜਲਦੀ, ਜ਼ਿਆਦਾ ਤੋਂ ਜ਼ਿਆਦਾ ਠੀਕ ਹੁੰਦਾ ਹੈ।
ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਅੱਜ ਪੰਜਾਬ ਨੈਚੁਰੋਪੈਥੀ ਤੇ ਯੋਗਾ ਹਸਪਤਾਲ ਭਦੌੜ ਆਏ ਹਾਂ। ਆਪਣੇ ਨਾਲ ਡਾਕਟਰ ਗੁਰਮੇਲ ਸਿੰਘ ਵਿਰਕ ਰਹਿਣਗੇ, ਰਿਟਾਇਰਡ CMO ਨੇ। ਗੱਲਬਾਤ ਕਰਾਂਗੇ ਅੱਜ Liver ਬਾਰੇ। Liver ਹੈ ਜਿਹੜਾ ਖਰਾਬ ਹੋ ਜਾਂਦਾ, ਕਿਵੇਂ ਖਰਾਬ ਹੁੰਦਾ, ਕੀ ਖਾਂਦੇ ਪੀਂਦੇ ਆਪਾਂ ਇਹੋ ਜਿਹਾ ਜਿਹਦੇ ਨਾਲ ਇਹ ਖਰਾਬ ਹੋ ਜਾਂਦਾ, ਤੇ ਜੇ ਕੋਈ ਦਿੱਕਤ ਆ ਵੀ ਗਈ ਹੈ ਇਹ 'ਚ, ਕੀ ਇਹਨੂੰ ਨੈਚੁਰਲੀ ਠੀਕ ਕੀਤਾ ਜਾ ਸਕਦਾ ਖੁਰਾਕ ਨੂੰ ਮਾੜਾ ਮੋਟਾ ਫੇਰ ਬਦਲ ਕਰਕੇ? ਇਹ ਸਾਰੇ ਕਾਸੇ ਤੇ ਗੱਲਬਾਤ ਕਰਾਂਗੇ ਡਾਕਟਰ ਗੁਰਮੇਲ ਸਿੰਘ ਵਿਰਕ ਜੀ ਦੇ ਨਾਲ। ਸਵਾਗਤ ਹੈ ਡਾਕਟਰ ਸਾਹਿਬ।
ਜੀ ਆਇਆਂ ਨੂੰ ਬੇਟਾ।
ਇਹ Liver ਬਾਰੇ ਜਿਹੜਾ ਹੈਗਾ ਜੀ ਅੱਜ ਕੱਲ੍ਹ ਖਾਸਾ ਚਰਚਾ 'ਚ ਹੈ, ਸਿਰੋਸਿਸ ਤੋਂ ਚੱਲੀ ਜਾਂਦੀ ਹੈ ਵੈਸੇ ਤਾਂ ਗੱਲ ਅੱਜ ਕੱਲ੍ਹ ਵੀ Liver Cirrhosis ਹੈ ਕੁਛ। ਇਹ ਲੀਵਰ ਤੇ ਪਰ ਮੁੱਢ ਤੋਂ ਸ਼ੁਰੂ ਕਰੀਏ, ਇਹ ਕਿਵੇਂ ਖਰਾਬ ਹੁੰਦਾ?
Liver ਨੂੰ ਪੰਜਾਬੀ ਚ ਕਹਾਂਗੇ ਜਿਗਰ।
ਹਾਂਜੀ।
ਜਿਹੜਾ ਆਮ ਸ਼ਬਦ ਹੈ, ਮੇਰੇ ਜਿਗਰ ਦਾ, ਕਲੇਜੇ ਦਾ ਟੁਕੜਾ।
ਹਾਂਜੀ।
ਇਹ ਸੱਜੇ ਪਾਸੇ ਹੁੰਦਾ ਆਪਣੇ। ਇਹਦੀਆਂ ਘੱਟੋ ਘੱਟ 1100 ਜਾਂ 1125 ਬਿਮਾਰੀਆਂ ਲੱਗ ਜਾਂਦੀਆਂ ਨੂੰ।
1125?
ਹਾਂ, 11 ਸਾਲ ਨਹੀਂ, 1125 ਬਿਮਾਰੀਆਂ ਲੱਗਦੀਆਂ ਹਨ, ਜਿਨ੍ਹਾਂ ਚੋਂ ਛੋਟੀ ਬਿਮਾਰੀ ਵੀ ਹੁੰਦੀ ਹੈ, ਵੱਡੀ ਵੀ ਹੁੰਦੀ ਹੈ।
1125। ਹਾਂਜੀ।
ਵੱਡੀ ਤੋਂ ਵੱਡੀ ਕੈਂਸਰ ਹੋ ਗਿਆ
ਜੀ,
ਜਿਹਦਾ ਸਾਰੇ ਵਰਲਡ 'ਚ ਕੋਈ ਇਲਾਜ ਨਹੀਂ। ਸੈਕਿੰਡ ਨੰਬਰ ਤੇ ਸਿਰੋਸਿਸ ਆਫ Liver ਹੋ ਗਿਆ।
ਉਹ ਕੀ ਚੀਜ਼ ਹੈ ਜੀ?
ਉਹ ਹੁੰਦਾ ਵੀ ਜਿਗਰ ਹੈ ਜਿਹੜਾ, ਇਹ ਸਾਰਾ ਕੰਮ ਛੱਡ ਗਿਆ।
ਜੀ।
ਜਿਸ ਕੰਮ ਵਾਸਤੇ ਵੀ ਰੱਬ ਨੇ ਜਿਗਰ ਲਾਇਆ ਸੀ, ਉਹ ਸਾਰਾ ਕੰਮ ਖਤਮ ਹੋ ਗਿਆ। ਤੇ ਫਿਰ ਡਾਕਟਰ ਕਹਿੰਦੇ ਵੀ ਜਾਂ ਤਾਂ ਡੰਗ ਟਪਾਊ ਬੋਤਲਾਂ ਬਾਤਲਾਂ ਲਵਾਈ ਚੱਲ ਤੇ ਜਾਂ ਜਿਗਰ ਨੂੰ ਬਦਲ ਲਾ, ਜਿਹਨੂੰ ਆਪਾਂ ਕਹਿੰਦੇ ਹਾਂ ਜਿਗਰ ਟਰਾਂਸਪਲਾਂਟ, ਜਿਹਦਾ ਸਿਰੋਸਿਸ ਆਫ Liver ਹੋ ਜੇ।
ਮੈਂ ਸਿਰੋਸਿਸ ਨੂੰ ਮਤਲਬ ਠੀਕ, ਵੈਸੇ ਠੀਕ ਨਹੀਂ ਕੀਤਾ ਜਾ ਸਕਦਾ, ਬਦਲਣਾ ਹੀ ਹੱਲ ਆ ਉਹਦਾ।
ਕਿਉਂਕਿ ਸਿਰੋਸਿਸ ਜਦੋਂ ਲੱਗ ਜਾਂਦਾ ਹੈ, ਕੁਝ ਮਹੀਨੇ ਕੁਝ ਸਾਲ ਤਾਂ ਡਾਕਟਰ ਆਪਦੇ ਢੰਗ ਨਾਲ ਉਹਨੂੰ ਕੰਟਰੋਲ 'ਚ ਕਰ ਲੂਗਾ, ਭਾਵ ਉਹਦੇ ਬਦਲ ਦੀ ਰਫ਼ਤਾਰ ਨੂੰ ਕੰਟਰੋਲ ਕਰ ਲੈਂਦੇ, ਉਹਨੂੰ ਖਤਮ ਨਹੀਂ ਕੀਤਾ ਜਾ ਸਕਦਾ।
ਜੀ,
ਤੇ ਇੱਕ ਦਿਨ ਫਿਰ ਇਹੀ ਹੱਲ ਹੁੰਦਾ ਵੀ ਇਹਦਾ ਜਿਗਰ ਖਰਾਬ ਹੈ ਤੇ ਜਿਗਰ ਬਦਲ ਦਿਓ।
ਹਾਂਜੀ,
ਜਿੰਨਾ ਚਿਰ ਜਿਗਰ ਨਹੀਂ ਬਦਲਦੇ, ਓਨਾ ਚਿਰ ਭਾਈ ਡੰਗ ਟਪਾਊ, ਕਿਤੇ ਬੋਤਲ ਲਵਾ ਲਈ, ਕਿਤੇ ਹੋਰ ਕੁਛ ਕਰ ਲਿਆ। ਤੇ ਇਸ ਤਰ੍ਹਾਂ ਜਿਗਰ ਦੀਆਂ ਅਨੇਕਾਂ ਹੋਰ ਅਨੇਕਾਂ ਬਿਮਾਰੀਆਂ ਨੇ ਬਹੁਤ ਅਣਗਿਣਤ।
ਜੋ Liver ਨੂੰ ਸਿਰੋਸਿਸ ਤੇ ਪਹੁੰਚ ਗਿਆ।
ਹੈਪਾਟਾਈਟਿਸ ਸੀ ਹੈ, ਉਹ ਵੀ ਤਾਂ ਜਿਗਰ ਦਾ ਹੀ ਹੁੰਦਾ ਹੈ।
ਹਾਂਜੀ ਜੀ।
ਕਾਲਾ ਪੀਲੀਆ, ਉਹ ਵੀ ਜਿਗਰ ਦਾ ਹੀ ਹੈ।
ਹਾਂਜੀ
ਸਿੰਪਲ ਪੀਲੀਆ, ਉਹ ਵੀ ਜਿਗਰ ਦਾ ਹੀ ਹੈ। ਜਿਗਰ ਦੇ ਵਿੱਚ ਇੱਕ ਪਿੱਤਾ ਹੁੰਦਾ, ਗਾਲ ਬਲੈਡਰ, ਪੱਥਰੀਆਂ ਲੱਗ ਜਾਣੀਆਂ, ਉਹ 'ਚ ਵੀ ਜਿਗਰ ਖਰਾਬ ਹੋ ਜਾਂਦਾ। ਯਾਨੀ ਇਹ ਤਾਂ ਲੰਬਾ ਇਤਿਹਾਸ ਹੈ, 6-7 ਘੰਟਿਆਂ 'ਚ ਜਾ ਕੇ ਕਿਤੇ Liver ਦੀ ਕਹਾਣੀ ਪੂਰੀ ਹੁੰਦੀ ਹੈ।
ਹਾਂਜੀ।
ਪਰ ਤੁਸੀਂ ਪੁੱਛਿਆ ਗਿਆ ਵੀ ਜਿਗਰ ਜੇ ਖਰਾਬ ਹੋ ਜੇ ਤਾਂ ਮੁੱਢਲੀਆਂ ਹਾਲਤਾਂ 'ਚ ਆਪਾਂ ਕੀ ਕਰੀਏ?
ਮਤਲਬ ਪਤਾ ਕਿਵੇਂ ਲੱਗ ਸਕਦਾ, ਲੱਛਣ ਕਿਹੜੇ ਦਿਖਾਉਂਦਾ ਸ਼ੁਰੂ 'ਚ ਇਹ?
ਲੱਛਣ ਹੁੰਦਾ, ਜਿਸ ਤਰ੍ਹਾਂ ਦੀ ਉਹਨੂੰ ਬਿਮਾਰੀ ਲੱਗਦੀ ਹੈ, ਉਹਦੇ ਹਿਸਾਬ ਨਾਲ ਉਹਦੇ ਮਨ 'ਚ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਆ। ਮੋਟਾ ਮੋਟਾ ਉਹਦੇ ਕਿਸੇ ਕਿਸੇ ਦੇ ਸੱਜੇ ਪਾਸੇ ਢਿੱਡ 'ਚ ਦਰਦ ਹੋਣ ਲੱਗ ਜੂਗਾ, ਉਹਦਾ ਹਾਜ਼ਮਾ ਖਰਾਬ ਹੋ ਜੂਗਾ, ਗੈਸ ਜ਼ਿਆਦਾ ਬਣੀ ਜਾਊਗੀ, ਕਈਆਂ ਨੂੰ ਪੀਲੇ ਰੰਗ ਦਾ ਪਿਸ਼ਾਬ ਆਉਣ ਲੱਗ ਜਾਂਦਾ ਹੈ, ਕਈਆਂ ਨੂੰ ਦਰਦ ਹੋਣ ਲੱਗ ਜਾਂਦਾ ਹੈ, ਕਈਆਂ ਨੂੰ ਖੂਨ ਦੇ ਵਿੱਚ ਉਲਟੀ ਆਉਣ ਲੱਗ ਜਾਂਦੀ ਹੈ।
ਜੀ। ਹਾਂਜੀ।
ਕਈਆਂ ਨੇ ਜੋ ਕੁਛ ਵੀ ਖਾਧਾ ਨਾਲ ਦੀ ਨਾਲ ਗਲ ਰਾਹੀਂ ਬਾਹਰ ਆ ਗਿਆ। ਕਈਆਂ ਦਾ ਜਿਗਰ ਇੰਨਾ ਵੱਡਾ ਹੋ ਜਾਂਦਾ ਕਿ ਧੁੰਨੀ ਤੋਂ ਥੱਲੇ ਤੱਕ ਵੀ ਜਾ ਵੜਦਾ ਹੈ। ਇਹ ਨਿਰਭਰ ਕਰਦਾ ਹੁੰਦਾ ਬੰਦੇ ਦੀ ਬਿਮਾਰੀ ਦੇ ਹਿਸਾਬ ਨਾਲ।
ਜੀ।
ਮਰੀਜ਼ ਨੇ ਤੇ ਜਾ ਕੇ ਕਹਿਣਾ ਮੁੱਢਲੀ ਸਟੇਜ ਜੀ, ਮੇਰੇ ਰੋਟੀ ਟੁੱਕ ਨਹੀਂ ਹਜ਼ਮ ਹੁੰਦਾ, ਮੇਰਾ ਜੀ ਕੱਚਾ ਹੋਣ ਲੱਗ ਗਿਆ, ਮੇਰੇ ਇੱਥੇ ਦਰਦ ਹੁੰਦਾ ਜੀ। ਕੋਈ ਕਹੂਗਾ ਮੈਨੂੰ ਅਫਰੇਵਾਂ ਜ਼ਿਆਦਾ ਹੋ ਗਿਆ, ਕੋਈ ਕਹੂਗਾ ਮੈਨੂੰ ਟੱਟੀ ਨਹੀਂ ਆਉਂਦੀ, ਠੀਕ ਨਹੀਂ ਤੇ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਗਰ ਵਾਲੇ ਲੈ ਕੇ ਆਉਂਦੇ ਆ।
ਜੀ।
ਡਾਕਟਰ ਨੇ ਉਹਦੀ ਗੱਲਬਾਤ ਸੁਣ ਕੇ ਕੁਛ ਬਿਮਾਰੀ ਲੱਭ ਲੈਣੀ ਹੈ ਤੇ ਕੁਝ ਉਹ ਮੌਕੇ ਮੁਤਾਬਕ ਖੂਨ ਦੇ ਟੈਸਟ ਲਿਖ ਕੇ ਦੇ ਦਿੰਦਾ, ਬੰਦਾ ਆਪਦੇ ਪਿੰਡੋਂ ਕਰਾ ਲਿਆਉਂਦਾ ਤੇ ਉਧਰੋਂ ਢਿੱਡ ਦੀ ਫੋਟੋ ਹੋ ਜਾਂਦੀ ਹੈ। ਢਿੱਡ ਦੀ ਫੋਟੋ 'ਚ ਗਰੀਬ ਬੰਦਾ ਅਲਟਰਾਸਾਊਂਡ ਕਰਾ ਲੈਂਦਾ, ਜਿਹਦੇ ਕੋਲੇ ਚਾਰ ਪੈਸੇ ਜ਼ਿਆਦੇ ਉਹ MRI ਕਰਾ ਲੂਗਾ। ਤੇ ਇਸ ਕਰਕੇ ਉਦੋਂ ਬਿਮਾਰੀਆਂ ਬਾਰੇ ਪਤਾ ਲੱਗ ਜਾਂਦਾ ਹੈ ਕਿਉਂਕਿ ਇਹ ਤਾਂ ਰਿਸਰਚ ਸੈਂਟਰ ਹੈ, ਇੱਥੇ ਸਾਰੇ ਲਾਸਟ ਸਟੇਜ 'ਚ ਕੇਸਿਸ ਆਉਂਦੇ ਹੈ।
ਜੀ,
ਜੇ ਤੁਹਾਡੇ ਕੋਲ ਟਾਈਮ ਹੈ ਤਾਂ ਚਾਰ ਮਰੀਜ਼ਾਂ ਨਾਲ ਅੱਜ ਗੱਲ ਕਰਕੇ ਦੇਖ ਲਿਓ।
ਜੀ।
ਦੋ ਨੂੰ ਸਿਰੋਸਿਸ ਆਫ Liver ਹੈ ਤੇ ਦੋ ਨੂੰ ਸਿਰੋਸਿਸ ਦੇ ਨਾਲ ਨਾਲ ਜਿਗਰ ਦਾ ਕੈਂਸਰ ਵੀ ਹੈ।
ਕੈਂਸਰ ਜਮਾ ਆਖਰੀ ਸਟੇਜ ਹੀ ਆ ਗਈ ਫਿਰ ਤਾਂ।
ਸਿਰੋਸਿਸ ਵੀ ਆਖਰੀ ਹੈ ਤੇ ਉਹ ਸਾਰੇ ਆਖਰੀ ਸਟੇਜ 'ਚ ਆਏ ਹੋਏ ਹੈ।
ਜੀ।
ਇੱਕ ਨਿਊਜ਼ੀਲੈਂਡ ਤੋਂ, ਇੱਕ ਫਰਾਂਸ ਤੋਂ, ਸਾਰੇ ਉਹਨਾਂ ਦੇ ਇਲਾਜ ਫੇਲ ਹੋ ਗਏ।
ਜੀ।
ਦੂਜੇ PGI ਚੋਂ ਆਏ ਹੋਏ ਹੈ। ਉਹਨਾਂ ਨੇ ਮਿਲੋਗੇ ਤਾਂ ਤੁਹਾਨੂੰ ਉਹ ਜ਼ਿਆਦਾ ਦੱਸਣਗੇ ਵੀ ਜਿਗਰ ਦਾ ਕੈਂਸਰ ਕੀ ਹੈ ਤੇ ਸਿਰੋਸਿਸ ਆਫ Liver ਕੀ ਹੈ।
ਜੀ।
ਕਾਰਨ ਕੀ ਹੈ ਕਿ ਕੋਈ ਵੀ ਬਿਮਾਰੀ ਹੈ, ਚਾਹੇ ਸਧਾਰਨ ਪੀਲੀਆ ਹੈਪਾਟਾਈਟਸ ਬੀ ਹੈ, ਚਾਹੇ ਸੀ ਹੈ, ਚਾਹੇ ਤੁਹਾਡਾ ਜਿਗਰ ਵੱਡਾ ਹੋ ਗਿਆ ਜਿਹਨੂੰ ਆਪਾਂ ਹੀਪੈਟੋਮੈਗੈਲੀ ਕਹਿ ਦਿੰਦੇ ਹਾਂ, ਚਾਹੇ ਛੋਟਾ ਹੋ ਗਿਆ,
Fatty liver,
fatty liver ਕਹਿ ਲਓ, ਠੀਕ ਹੈ ਨਹੀਂ? ਫੈਟੀ Liver ਦਾ ਮਤਲਬ ਹੁੰਦਾ ਹੈ ਵੀ ਆਪਣੇ ਲਹੂ ਦੇ ਵਿੱਚ ਫੈਟ ਹੁੰਦੀ ਹੈ।
ਹਾਂਜੀ।
ਇਹ ਫੈਟ ਬਹੁਤ ਜ਼ਰੂਰੀ ਹੁੰਦੀ ਹੈ ਸਾਰਿਆਂ ਵਾਸਤੇ, ਪਰ ਇਹ ਕਿਸਮਾਂ ਹੁੰਦੀਆਂ ਫੈਟ ਦੀਆਂ, ਇੱਕ ਮਾੜੀ ਫੈਟ, ਇੱਕ ਚੰਗੀ ਫੈਟ। ਚੰਗੀ ਫੈਟ ਆਪਾਂ ਨੂੰ ਸਬਜ਼ੀ, ਸਲਾਦ, ਫਰੂਟਾਂ ਚੋਂ ਮਿਲਣੀ ਆ ਜਾਂ ਬਦਾਮ ਅਖਰੋਟਾਂ ਚੋਂ ਮਿਲਣੀ ਆ। ਤੇ ਮਾੜੀ ਫੈਟ ਹੈ ਜਿਹੜੀ ਆ ਜਿਹੜੇ ਅੱਜ ਕੱਲ੍ਹ ਦੇ ਰਿਫਾਈਨਡ ਤੇਲ, ਘਿਓ, ਮੀਟ, ਅੰਡਾ, ਮੱਛੀ ਖਾਂਦੇ ਉਹਨਾਂ ਚੋਂ ਮਿਲਦੀ ਹੈ। ਤੇ ਜ਼ਿਆਦਾਤਰ ਖੁਰਾਕ ਮਾੜੀ ਹੋਣ ਕਰਕੇ ਜਿਗਰ ਖਰਾਬ ਹੋ ਜਾਂਦਾ ਹੈ। ਤੇ ਜਿਗਰ ਨੇ ਆਪਦੀ ਤਕਲੀਫ ਦੇਣੀ ਆ, ਡਾਕਟਰ ਕੋਲੇ ਆ ਗਏ, ਉਹਨੇ ਮੌਕੇ ਮੁਤਾਬਕ ਜਿਗਰ ਨੂੰ ਠੀਕ ਕਰਨ ਵਾਸਤੇ ਦਵਾਈ ਦੇ ਦੇਣੀ ਆ, ਚਾਹੇ ਕੋਈ ਆਯੁਰਵੇਦ ਦੀ ਦੇ ਦੇ, ਚਾਹੇ ਹੋਮੋਪੈਥੀ, ਚਾਹੇ ਐਲੋਪੈਥੀ। ਹੁਣ ਇੱਕ ਪਾਸੇ ਤਾਂ ਦਵਾਈ ਖਾ ਕੇ ਆਪਾਂ ਜਿਗਰ ਨੂੰ ਕੰਟਰੋਲ ਕਰੀ ਜਾਵਾਂਗੇ, ਦੂਜੇ ਪਾਸੇ ਜਿਹੜੀਆਂ ਕਾਰਨਾਂ ਕਰਕੇ ਜਿਗਰ ਖਰਾਬ ਹੋ ਰਿਹਾ ਉਧਰ ਆਪਾਂ ਧਿਆਨ ਨਹੀਂ ਦਿੰਦੇ।
ਉਹ ਕਿਹੜੀਆਂ ਚੀਜ਼ਾਂ ਜਿਹੜੀਆਂ ਛੱਡਣੀਆਂ ਚਾਹੀਦੀਆਂ Liver ਨੂੰ ਸਹੀ ਕਰਨ ਵਾਸਤੇ ਜਾਂ ਸਹੀ ਰੱਖਣ ਵਾਸਤੇ?
ਜਿਹੜੀ ਨਵੀਂ ਖੋਜ ਹੋਈ ਹੈ ਉਹਦੇ ਵਿੱਚ ਇਕੱਲਾ Liver ਹੀ ਨਹੀਂ, ਸਰੀਰ ਦੇ ਹਰੇਕ ਅੰਗ ਨੂੰ ਅਗਰ ਤੁਸੀਂ ਠੀਕ ਰੱਖਣਾ ਹੈ, ਸੀ ਚੀਜ਼ਾਂ ਖਾਣੀਆਂ ਬੰਦ ਕਰ ਦਿਓ।
ਹਾਂਜੀ,
ਚਾਹੇ ਉਹ Liver ਹੈ, ਚਾਹੇ ਗੁਰਦੇ ਹੈ, ਚਾਹੇ ਦਿਮਾਗ ਹੈ, ਚਾਹੇ ਅੱਖਾਂ ਹੈ, ਚਾਹੇ ਕੰਨ ਹੈ, ਚਾਹੇ ਤੁਹਾਡੀਆਂ ਹੱਡੀਆਂ, ਚਾਹੇ ਤੁਹਾਡੇ ਯਾਨੀ ਜੋ ਵੀ ਰੱਬ ਨੇ ਅੰਗ ਲਾਤੇ, ਅਗਰ ਉਹਨਾਂ ਸਾਰਿਆਂ ਨੂੰ ਤੰਦਰੁਸਤ ਰੱਖਣਾ ਹੈ ਤੇ ਅਗਰ ਬਿਮਾਰੀਆਂ ਲੱਗ ਵੀ ਗਈਆਂ ਤਾਂ ਉਹਨੂੰ ਠੀਕ ਕਿਵੇਂ ਕਰਨਾ, ਤਾਂ ਉਹ ਤਾਂ ਕਾਮਨ ਲੈਕਚਰ ਹੈ। ਅਸੀਂ ਹਰ ਮੰਗਲਵਾਰ ਨੂੰ 3 ਘੰਟੇ ਤੋਂ ਲੈ ਕੇ 4.5 ਘੰਟੇ ਦਾ ਲੈਕਚਰ ਨਵੇਂ ਮਰੀਜ਼ਾਂ ਨੂੰ ਦਿੰਦੇ ਹਾਂ ਸ਼ਾਮ ਨੂੰ। ਤੁਸੀਂ ਉਹ ਸਵਾਲ ਪੁੱਛ ਲਿਆ ਤਾਂ ਸ਼ਾਰਟਕਟ ਕਹਾਂਗੇ ਵੀ 6 ਚੀਜ਼ਾਂ ਬੰਦੇ ਨੂੰ ਨਹੀਂ ਖਾਣੀਆਂ ਚਾਹੀਦੀਆਂ।
ਹਾਂਜੀ, ਕਿਹੜੀਆਂ ਉਹ?
ਤੰਦਰੁਸਤ ਨੂੰ ਵੀ ਨਹੀਂ, ਜਿਹੜਾ ਆਪਦੇ ਆਪ ਬਿਮਾਰ ਕਹਿੰਦਾ ਨਹੀਂ ਹੈ ਉਹਨੂੰ ਵੀ, ਤਾਂ ਕਿ ਉਹ ਬਿਮਾਰ ਹੋਵੇ ਨਾ। ਤੇ ਜਿਹੜਾ ਬਿਮਾਰੀ 'ਚ ਫਸ ਗਿਆ, ਚਾਹੇ ਉਹਨੂੰ ਜਿਗਰ ਦੀ ਬਿਮਾਰੀ ਹੈ, ਚਾਹੇ ਕੈਂਸਰ ਹੈ, ਚਾਹੇ ਦਿਮਾਗ ਹੈ, ਕੋਈ ਵੀ, ਤਾਂ 5 ਖਾਓ।
ਖਾਣੀ ਮਤਲਬ ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ?
ਜਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ, ਖੰਡ ਤੋਂ ਬਣੀ ਹੋਈ ਕੋਈ ਚੀਜ਼ ਨਹੀਂ ਖਾਣੀ ਚਾਹੀਦੀ। ਨਾ ਖੰਡ ਖਾਵੋ, ਨਾ ਖੰਡ ਤੋਂ ਬਣੀ ਹੋਈ ਕੋਈ ਚੀਜ਼ ਖਾਵੋ। ਗੁੜ, ਸ਼ੱਕਰ, ਸ਼ਹਿਦ ਮਿੱਠੇ ਦੇ ਵਿੱਚ ਇਹ ਖਾ ਲਓ। ਕੋਈ ਵੀ ਹੋਰ ਮਿੱਠਾ ਖਾ ਲਓ, ਖੰਡ ਵਾਲੀ ਚੀਜ਼ ਨਹੀਂ ਖਾਣੀ। ਕੋਈ ਵੀ ਚੀਜ਼ ਜਿਹੜੀ ਤੜਕੇ ਵਾਲੀ ਹੈ ਉਹ ਨਹੀਂ ਖਾਣੀ ਚਾਹੀਦੀ। ਬਾਹਰੋਂ ਛੋਲੇ, ਟਿੱਕੀ, ਭਟੂਰੇ, fast food, burger, noodle, chips, Kurkure, ਪਰੌਠੇ, ਗੁਲਗੁਲੇ, ਕਿੰਨਾ ਕੁਝ ਚੱਕਦੇ ਆ ਫੱਟੇ। ਤੇ ਘਰੇ ਵੀ ਆਪਾਂ ਚੰਗੀ ਭਲੀ ਦਾਲ ਸਬਜ਼ੀ ਨੂੰ ਤੜਕਾ ਲਾ ਕੇ ਬਣਾਉਂਦੇ ਹਾਂ, ਤਾਂ ਘਰੇ ਵੀ ਤੜਕਾ ਲਾਉਣਾ ਬੰਦ ਕਰ ਦਿਓ। ਫਿਰ ਤੁਸੀਂ ਕਹੋਗੇ ਜੀ ਤੜਕਾ ਲਾਈਏ ਕਿਵੇਂ? ਪਾਣੀ ਦੇ ਵਿੱਚ ਹੀ ਸਬਜ਼ੀ ਨੂੰ ਪਹਿਲਾਂ ਧੋ ਲਓ, ਫਿਰ ਕੱਟ ਲਓ, ਕੱਟ ਕੇ ਪਤੀਲੇ 'ਚ ਪਾ ਲਓ, ਪਾਣੀ ਇਕੱਠਾ ਪਾ ਲਓ, ਮਸਾਲੇ ਜਿਹੜੇ ਤੁਹਾਡਾ ਜੀਅ ਕਰਦਾ ਉਹ ਪਾ ਲਓ, ਅੱਗ ਮਚਾ ਲਓ, ਰਿੱਝ ਗਈ ਲਾਹ ਲਓ ਤੇ ਰੱਬ ਦਾ ਨਾਮ ਲੈ ਕੇ ਖਾ ਲਓ। ਅਗਰ ਤੜਕਾ ਲਾਉਣਾ ਹੀ ਬੰਦ ਕਰ ਦੋ, ਛੋਟੀਆਂ ਵੱਡੀਆਂ 1108 ਬਿਮਾਰੀਆਂ ਤੋਂ ਬਚ ਜਾਓਗੇ, ਚਾਹੇ ਉਹ ਫੈਟੀ Liver ਹੈ, ਚਾਹੇ ਕੋਈ ਵੀ ਸਰੀਰ ਦੀ ਬਿਮਾਰੀ ਹੈ। ਇਕੱਲਾ ਪਰਹੇਜ਼ ਨਾਲ ਹੀ ਠੀਕ ਹੋ ਜਾਂਦਾ। ਤੀਜੀ ਚੀਜ਼, ਕੋਲਡ ਡਰਿੰਕਸ ਤੇ ਡੱਬਾ ਬੰਦ ਜੂਸ ਨਾ ਪੀਵੋ। ਅੱਜ ਕੱਲ੍ਹ ਆਪਾਂ ਫੈਕਟਰੀ ਮੇਡ ਜੂਸਾਂ ਤੇ ਜ਼ੋਰ ਰੱਖਦੇ ਹਾਂ। ਅਸਲੀ ਫਰੂਟ ਜੂਸ ਪੀਣਾ ਨਹੀਂ, ਫੈਕਟਰੀ ਮੇਡ ਪੀ ਚੱਲਾਂਗੇ ਤੇ ਜਾਂ ਡੱਬਾ ਬੰਦ ਚੀਜ਼ਾਂ ਪੀਵਾਂਗੇ, ਉਹ ਛੱਡ ਦਿਓ। ਮੀਟ, ਅੰਡਾ, ਮੱਛੀ ਤੇ ਨਸ਼ਾ, ਇਹ ਤਾਂ ਬਿਲਕੁਲ ਹੀ ਨਹੀਂ ਨੇੜੇ ਲੱਗਣਾ ਚਾਹੀਦਾ। ਤੇ ਆਪਾਂ ਪ੍ਰੋਟੀਨ ਸਮਝ ਕੇ ਕਿ ਸਾਡੇ 'ਚ ਪ੍ਰੋਟੀਨ ਜ਼ਿਆਦਾ ਚਾਹੀਦੀ ਹੈ, ਆਪਾਂ ਮੀਟ, ਅੰਡਾ, ਮੱਛੀ ਖਾਵਾਂਗੇ। ਤੇ ਅਸੀਂ ਕਹਿੰਦੇ ਹਾਂ ਇਹ ਛੱਡ ਕੇ ਇਹਦੇ ਬਦਲ 'ਚ ਬਦਾਮ, ਅਖਰੋਟ, ਮੂੰਗਫਲੀ 12 ਘੰਟੇ ਭਿਉਂ ਲਓ, ਦੂਜੇ ਦਿਨ ਚੱਬ ਕੇ ਖਾ ਲਓ। ਚੌਥੀ ਪੰਜਵੀਂ ਕਹਾਂਗੇ ਭਾਈ ਚਾਹ ਤੇ ਕੌਫੀ ਨਿਰੀ ਮੌਤ ਹੈ। ਕੱਲਾ Liver ਜਿਗਰ ਵਾਸਤੇ ਨਹੀਂ, ਕਿਸੇ ਬਿਮਾਰੀ ਦਾ ਜ਼ਿਕਰ ਕਰ ਲਿਓ, ਇਹ ਚੀਜ਼ਾਂ ਅਗਰ ਆਪਾਂ ਛੱਡ ਦਿਆਂਗੇ, ਘਰੇ ਬੈਠੇ ਹੀ 80% ਤੁਸੀਂ ਠੀਕ ਹੋ ਜਾਓਗੇ। ਉਹ ਕਿਹੜੇ ਕੰਟਰੀ ਦੀ ਭਾਸ਼ਾ ਮੇਰੇ ਯਾਦ ਨਹੀਂ, ਸ਼ਾਇਦ ਲੈਟਿਨ ਜਾਂ ਕੁਛ ਇਸ ਤਰ੍ਹਾਂ ਦਾ ਕੰਟਰੀ ਹੈ। ਉੱਥੇ ਜਦੋਂ ਜਿਗਰ ਬਿਲਕੁਲ ਮਰ ਜਾਂਦਾ ਹੈ, ਡੈੱਡ ਹੋ ਜਾਂਦਾ ਹੈ, ਸੁੰਗੜ ਵੀ ਜਾਂਦਾ, ਸੁੱਕ ਵੀ ਜਾਂਦਾ ਤੇ ਐਨ ਗਲ ਸੜ ਕੇ ਪਾਕ ਬਣ ਜਾਂਦੀ ਹੈ ਉੱਥੇ ਉਸ ਨੂੰ ਸਿਰੋਸਿਸ ਆਫ Liver ਕਹਤਾ।
ਇਹ 'ਚ ਇਕੱਲਾ ਹੁਣ ਟਰਾਂਸਪਲਾਂਟ ਹੀ ਹੋਊਗਾ ਕਿ ਇਹ ਠੀਕ ਹੋ ਸਕਦਾ ਹੁੰਦਾ, ਸੰਭਾਵਨਾ ਹੁੰਦੀ ਆ?
ਦੇਖੋ, ਨਵੀਆਂ ਖੋਜਾਂ ਮੁਤਾਬਕ ਤਾਂ ਜਦੋਂ ਜਿਗਰ ਦਾ ਕੈਂਸਰ ਠੀਕ ਹੋ ਗਿਆ ਤਾਂ ਸਿਰੋਸਿਸ ਆਫ Liver ਤਾਂ ਜਲਦੀ ਠੀਕ ਹੋ ਜਾਂਦਾ। 5-6 ਮਹੀਨਿਆਂ ਦੇ ਵਿੱਚ ਸਾਰੀ ਉਮਰ ਵਾਸਤੇ ਖਹਿੜਾ ਛੁੱਟ ਜਾਂਦਾ, ਬਸ਼ਰਤੇ ਕਿ ਇਹ ਜਿਹੜੀਆਂ 6 ਚੀਜ਼ਾਂ ਬੰਦ ਕਰਨ ਨੂੰ ਕਿ ਉਹ ਟੋਟਲੀ ਬੰਦ ਕਰ ਦੇ। ਦੁੱਧ ਕੋਸ਼ਿਸ਼ ਕਰੋ ਵੀ ਨਾ ਹੀ ਪੀਤਾ ਜਾਵੇ ਕਿਉਂਕਿ ਦੁੱਧ ਅੱਜ ਕੱਲ੍ਹ 100% ਨਕਲੀ ਆ ਰਿਹਾ ਹੈਗਾ।
ਜੀ,
ਜੇ ਕਿਸੇ ਦੇ ਘਰੇ ਪਸ਼ੂ ਵੀ ਹੈ ਤੇ ਉਹਨੂੰ ਵੀ ਆਪਾਂ ਪੱਠਿਆਂ ਦੇ ਵਿੱਚ ਯੂਰੀਆ, ਡਾਇਆ, ਪੋਟਾਸ਼ ਵਗੈਰਾ ਪੈਂਦਾ ਹੈ, ਤੇ ਉਹਦੀ ਬਜਾਏ ਬਦਾਮ ਅਖਰੋਟ ਹੀ ਚੱਲਣ ਦਿਓ ਜਾਣੀ ਪ੍ਰੋਟੀਨ ਖਾਵੋ, ਸ਼ੁੱਧ ਪ੍ਰੋਟੀਨ ਖਾਵੋ।
ਜੀ।
ਪ੍ਰੋਟੀਨ ਦੀ ਘਾਟ ਹੀ ਸਿਰੋਸਿਸ ਆਫ Liver ਨੂੰ ਵਧਾਉਂਦੀ ਹੈ। ਆਪਾਂ ਪ੍ਰੋਟੀਨ ਪੂਰੇ ਕਰਾਂਗੇ ਮੀਟ ਅੰਡਿਆਂ ਚੋਂ, ਉਹ ਨਕਲੀ ਟ੍ਰੀਟਮੈਂਟ ਹੁੰਦਾ ਹੈ। ਤੇ ਪੰਜ ਚੀਜ਼ਾਂ ਰੱਜ ਕੇ ਖਾਓ।
ਕਿਹੜੀਆਂ ਜੀ?
ਕੱਚਾ ਸਲਾਦ ਜ਼ਿਆਦਾ ਖਾਓ ਸਲਾਦ ਦੀਆਂ ਲੱਖਾਂ ਵੈਰਾਈਟੀਆਂ, 5-6 ਵੈਰਾਈਟੀਆਂ ਲੈ ਲਓ।
ਜੀ।
ਮੂਲੀ, ਗਾਜਰ, ਸਲਗਮ, ਟਮਾਟਰ, ਖੀਰਾ, ਧਨੀਆ, ਪਾਲਕ, ਬਾਥੂ ਸਾਗ ਹਰ ਗਰੀਬ ਅਮੀਰ ਦੇ ਮਿਲਦਾ ਹੈ ਉਹਨੂੰ ਰਗੜੋ, ਜੂਸ ਕੱਢ ਲਓ, ਪੀ ਲਓ ਗੁੱਦਾ ਬਚ ਗਿਆ, ਉਹਨੂੰ ਉਸ ਤਰ੍ਹਾਂ ਖਾ ਲਓ, ਚਾਹੇ ਆਟੇ 'ਚ ਗੁੰਨ ਲਓ।
ਜੀ। ਜੀ। ਜੀ।
ਹਰੀ ਸਬਜ਼ੀ ਜ਼ਿਆਦਾ ਖਾਓ ਜਿੰਨੀ ਵੀ ਇਹ ਬਣਾਉਣ ਦਾ ਢੰਗ ਦੱਸਤਾ।
ਜੀ।
ਜ਼ਿਆਦਾ ਫਾਇਦਾ ਉਠਾਉਣਾ ਤਾਂ ਇਹਨੂੰ ਵੀ ਸਬਜ਼ੀ ਦਾ ਜੂਸ ਪੀ ਲਓ, ਗੁੱਦੇ ਨੂੰ ਜੋ ਮਰਜ਼ੀ ਖਾ ਲਓ। ਰੋਟੀ ਤਵੇ ਤੇ ਰਾੜੋ, ਆਪਾਂ ਗੈਸ ਤੇ ਰਾੜਦੇ ਹਾਂ ਤੇ ਗੈਸ ਕਿੰਨੀ ਖਤਰਨਾਕ ਹੁੰਦੀ ਹੈ ਤੇ ਉਹਦੇ ਤੇ ਮੈਂ ਰੋਟੀ ਰੱਖਤੀ, ਉਹ ਸਾਰੀ ਗੈਸ ਕਿੱਥੇ ਜਾਊ?
ਜੀ। ਰੋਟੀ 'ਚ।
ਤੇ ਰੋਟੀ ਅੰਦਰ ਆਪਣੀ 2 ਸਕਿੰਟ ਸਿਲੰਡਰ ਲੀਕ ਹੋ ਜਾਏ, ਭਾਅ ਹੀ ਮੱਚ ਜਾਂਦੀ ਹੈ।
ਜੀ।
ਉਹੀ ਸਿੱਧੀ ਗੈਸ ਆਪਣੇ ਅੰਦਰ ਜਾਂਦੀ ਹੈ ਤੇ ਉਹਨੇ ਤੇਜ਼ਾਬ, ਗੈਸ ਵਗੈਰਾ ਬਿਮਾਰੀਆਂ ਲਾਉਣੀਆਂ ਲਾਉਣੀਆਂ ਛੋਟੇ ਵੀ।
ਜੀ।
ਸਮਝ ਆ ਗਈ ਨਾ?
ਜੀ।
ਸਬਜ਼ੀ ਖਾਓ, ਸਲਾਦ ਖਾਓ, ਫਰੂਟ ਖਾਓ, ਰੋਟੀ ਸੂੜੇ ਵਾਲੀ ਖਾਓ।
ਜੀ।
ਪਾਣੀ ਹੈ ਜਿਹੜਾ ਰੋਟੀ ਤੋਂ ਜਾਂ ਅੱਧਾ ਘੰਟਾ ਪਹਿਲਾਂ ਪੀਓ ਜਾਂ ਇੱਕ ਘੰਟਾ ਬਾਅਦ ਪੀਓ। ਹਰ ਰੋਜ਼ ਸਰੀਰ ਨੂੰ ਧੁੱਪ ਲਵਾਓ ਪੁੱਤ। ਜਿਗਰ ਵਾਲੇ ਵਾਸਤੇ ਮਿੱਠਾ ਜ਼ਿਆਦਾ ਚੰਗਾ ਹੁੰਦਾ ਹੈ, ਤਾਂ ਫਰੂਟਾਂ ਦਾ ਜੂਸ ਜਿੰਨਾ ਜ਼ਿਆਦਾ ਪੀ ਲਓਗੇ ਓਨਾ ਚੰਗਾ ਹੈ। ਅੰਗੂਰਾਂ ਦਾ ਜੂਸ ਵਧੀਆ ਸਭ ਤੋਂ, ਪਪੀਤੇ ਦਾ ਤਾਜ਼ਾ ਜੂਸ ਕੱਢ ਕੇ ਪੀ ਲਓ, ਗੰਨੇ ਦਾ ਜੂਸ ਪੀ ਚਲੋ ਗਰੀਬ ਬੰਦਾ। ਜਾਣੀ ਜਿੰਨੀ ਮਿਠਾਸ ਖਾਵਾਂਗੇ ਕੁਦਰਤੀ ਰੂਪ 'ਚ, ਓਨਾ ਉਹਦਾ ਪੀਲੀਆ ਤੇ ਜਿਗਰ ਠੀਕ ਹੋਊਗਾ ਪੁੱਤ। ਲੈ ਜੇ ਤੁਸੀਂ ਆਹ ਖੁਰਾਕਾਂ ਖਾਣ ਲੱਗ ਜਾਓ ਤੇ ਉਹ ਗੰਦੀਆਂ ਚੀਜ਼ਾਂ ਛੱਡ ਦੋ, 80% ਤਾਂ ਤੁਸੀਂ 3 ਮਹੀਨਿਆਂ 'ਚ ਘਰੇ ਬੈਠੇ ਠੀਕ ਹੋ ਜਾਓਗੇ। ਉਹ ਤੋਂ ਬਾਅਦ ਹੁੰਦਾ ਵੀ ਜਿਹਨੂੰ ਲੱਗ ਹੀ ਗਈ ਬਿਮਾਰੀ, ਉਹਦਾ ਕੀ ਕਰੀਏ? ਉਹਦੇ ਵਾਸਤੇ ਮਰੀਜ਼ ਨੂੰ ਦੇਖ ਕੇ ਅਸੀਂ ਟਰੀਟਮੈਂਟ ਦੀ ਟ੍ਰੇਨਿੰਗ ਦੇ ਦਿੰਦੇ ਹਾਂ। ਢਿੱਡ ਦੇ ਉੱਤੇ 15 ਮਿੰਟ ਗਰਮ ਠੰਡਾ ਸੇਕ ਦੇਣਾ ਹੁੰਦਾ ਹੈ।
ਜੀ।
ਉਹ ਮਰੀਜ਼ ਆਉਂਦਾ, ਅਸੀਂ ਕੇਰਾਂ ਕਰ ਦਿੰਦੇ ਹਾਂ। ਉਹ ਤੋਂ ਬਾਅਦ ਕਹਿੰਦੇ ਹਾਂ, ਭਾਈ ਘਰੇ ਹਰ ਰੋਜ਼ ਸਾਰੇ ਢਿੱਡ 'ਤੇ ਗਰਮ ਠੰਡਾ ਤੌਲੀਆ ਰੱਖ ਲਿਆ ਕਰ।
ਜੀ।
ਗਰਮ ਪਾਣੀ ਲਵੋ ਉਹਦੇ ਵਿੱਚ ਤੌਲੀਆ ਰੱਖ ਲਓ ਵੱਡਾ ਸਾਰਾ ਉਹਨੂੰ ਨਿਚੋੜ ਲਿਆ, ਸਾਰੇ ਢਿੱਡ ਤੇ ਰੱਖ ਲਿਆ ਉਹ 3 ਮਿੰਟ ਰੱਖੀ ਰੱਖੋ 3 ਮਿੰਟਾਂ ਬਾਅਦ ਇਹ ਤੌਲੀਆ ਚੱਕ ਕੇ ਦੁਬਾਰਾ ਗਰਮ ਪਾਣੀ ਛੱਡ ਦਿਓ।
ਜੀ, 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 ਜੀ।
ਹੁਣ ਠੰਡਾ ਚੱਕ, ਉਹਨੂੰ ਨਿਚੋੜ, ਉਹ 1 ਮਿੰਟ ਰੱਖ ਲਾ। ਇਹ 4 ਮਿੰਟ ਦਾ ਅਭਿਆਸ ਹੋ ਗਿਆ ਦੂਜੀ ਵਾਰ ਫੇਰ 4 ਮਿੰਟ ਕਰ ਲਾ, 8 ਹੋ ਗਏ ਤੀਜੀ ਵਾਰ ਫੇਰ 4, 12।
ਜੀ। ਜੀ।
ਚੌਥੀ ਵਾਰ ਇਕੱਲਾ ਗਰਮ ਰੱਖਣਾ ਤੇ ਉਦੋਂ ਬਾਅਦ ਗਿੱਲੀ ਪੱਟੀ ਹੁੰਦੀ ਉਹ ਬੰਨ੍ਹ ਲਓ। ਤਾਂ 15 ਮਿੰਟ ਅਗਰ ਰੋਜ਼ ਬੰਦਾ ਇਹ ਕਰਦਾ ਹੈ ਤਾਂ ਉਸ ਦੀਆਂ ਘੱਟੋ ਘੱਟ 60 ਜਾਂ 65% ਬਿਮਾਰੀਆਂ ਠੀਕ ਹੋ ਜਾਂਦੀਆਂ ਗਰਮ ਠੰਡੇ ਨਾਲ ਤੇ ਇਹਦੇ ਨਾਲ।
ਜੀ, ਕੋਈ ਹੋਰ ਐਕਸਰਸਾਈਜ਼ ਵੀ ਹੈ ਇਹ ਤੋਂ ਇਲਾਵਾ ਜੀ?
ਕਾਫੀ ਕੁਛ ਹੁੰਦਾ, ਤਾਂ ਤੁਹਾਨੂੰ ਮੈਂ ਸ਼ਾਰਟਕਟ ਸਮਝਾ ਰਿਹਾ ਵੀ ਘਰੇ ਜਿਹੜਾ ਬੰਦਾ ਕਰ ਸਕਦਾ ਹੈ।
ਕੋਈ ਮੋਟੀ ਮੋਟੀ ਕੋਈ ਤੋਰਾ ਫੇਰਾ ਮੰਨ ਲਓ ਸੈਰ ਵਗੈਰਾ ਕਰਕੇ ਕੋਈ?
ਸੈਰ ਤਾਂ ਹਰ ਬੰਦੇ ਨੂੰ ਚੁੱਪ ਕਰਕੇ ਕਰਨੀ ਚਾਹੀਦੀ ਹੈ ਜੇ ਇਹਨੂੰ ਸੈਰ ਕਰਨੀ ਹੈ, ਇੱਕ ਤਾਂ ਸੈਰ ਕਰਨ ਵੇਲੇ ਪੈਰ ਨੰਗੇ ਰੱਖੋ ਹੱਥ 'ਚ ਕੁਛ ਵੀ ਨਾ ਹੋਵੇ, ਤੇ ਪਹਿਲਾਂ 10 ਗੇੜੇ ਸਿੱਧੇ ਦੇ ਲਏ ਕਿਸੇ ਵੀ ਏਰੀਏ 'ਚ, 10 ਖੱਬੇ ਹੱਥ ਦੇ ਲਏ, ਨਹੀਂ ਸਮਝੇ?
ਜੀ। ਜੀ,
Clockwise, anti clock, ਪੈਰ ਨੰਗੇ ਹੋਣ, ਮੂੰਹ ਬੰਦ ਹੋਵੇ
anti clock ਜੀ।
ਜ਼ਿਆਦਾ ਫਾਇਦਾ ਉਠਾਉਣਾ, ਆਹ ਮੁੱਠੀ ਐਂ ਬੰਦ ਕਰਕੇ, ਆ ਦੇਖੋ ਮੁੱਠੀ ਦਿਸ ਰਹੀ ਹੈ ਨਹੀਂ?
ਹਾਂਜੀ।
ਐਂ ਕਰਕੇ ਤੁਰੇ, ਤੁਰਨਾ ਆਰਾਮ ਨਾਲ, ਇੱਕ ਮੂੰਹ ਬੰਦ ਰੱਖਣੀ ਹੈਗੀ। ਸੱਜਾ ਪਾਸਾ ਰਾਤ ਨੂੰ ਉੱਪਰ ਕਰਕੇ ਪੈ ਜੇ ਜਦੋਂ ਵੀ ਪੈਣਾ, ਪੇਟ ਖਾਲੀ ਤੋਂ ਖਾਲੀ ਰੱਖੇ।
ਜੀ।
ਇਹ ਹੈਗੀਆਂ ਜਿਹੜੀਆਂ ਆਮ ਬੰਦਾ ਕਰ ਸਕਦਾ। ਅਗਰ ਉਹ ਖੁਰਾਕ ਹੀ ਸੁਧਾਰ ਲੈਂਦਾ ਤਾਂ 80% ਤਾਂ ਘਰੇ ਬੈਠੇ ਠੀਕ ਹੋ ਜਾਂਦਾ ਹੈ। ਜਿੰਨਾ ਜੂਸ ਤੇ ਰਹਿ ਲਓਗੇ, ਕੈਂਸਰ ਜਾਂ ਪੀਲੀਆ, ਚਾਹੇ ਹੈਪਾਟਾਈਟਸ ਬੀ ਹੈ, ਚਾਹੇ ਸੀ ਹੈ ਤੇ ਚਾਹੇ ਸਿਰੋਸਿਸ ਆਫ Liver ਹੈ, ਠੀਕ ਹੈ, ਓਨਾ ਹੀ ਬੰਦਾ ਜਲਦੀ ਤੋਂ ਜਲਦੀ, ਜ਼ਿਆਦਾ ਤੋਂ ਜ਼ਿਆਦਾ ਠੀਕ ਹੁੰਦਾ ਹੈ।
ਹਾਂਜੀ, ਮੈਂ ਸਿਰੋਸਿਸ ਤੋਂ ਬਾਅਦ ਇਕੱਲਾ ਕੈਂਸਰ ਹੀ ਰਹਿ ਜਾਂਦਾ?
ਹੋਰ ਕਿੰਨੀਆਂ ਟੀਬੀ ਹੈ, ਸਿਫਲਿਸ ਦੀ ਬਿਮਾਰੀ ਹੈ, ਅੱਜ ਕੱਲ੍ਹ ਏਡਜ਼ ਲੱਗੀ ਵੀ ਹੈ, HIV ਕਿੰਨੇ ਕੇਸ ਹੈ ਜਿਨ੍ਹਾਂ ਨੂੰ ਬਾਹਰਲੇ ਦੇਸ਼ਾਂ 'ਚੋਂ ਹੁਣ ਇੱਧਰ ਭੇਜ ਰਿਹਾ ਵੀ ਭਾਈ ਇਹ ਠੀਕ ਕਰਾ ਕੇ ਆ ਫਿਰ ਅੰਦਰ ਜਾਣ ਦੇਵਾਂਗੇ।
ਓਕੇ, ਹਾਂਜੀ,
ਖੁਰਾਕ ਸਾਰਿਆਂ ਵਾਸਤੇ ਸੇਮ ਹੈ ਇਲਾਜ ਵੀ ਸੇਮ ਹੀ ਹੁੰਦਾ, ਥੋੜ੍ਹਾ ਥੋੜ੍ਹਾ ਟ੍ਰੇਨਿੰਗ ਦਾ ਵਿੱਚ ਫਰਕ ਹੁੰਦਾ ਹੈ।
ਜੀ,
ਇਸ ਕਰਕੇ ਜਦੋਂ ਅਸੀਂ ਮਰੀਜ਼ ਨੂੰ ਦੇਖਦੇ ਹਾਂ, ਪਹਿਲਾਂ ਉਹਦਾ ਸਾਰਾ ਰਿਕਾਰਡ ਦੇਖਿਆ ਜਾਂਦਾ, ਰਿਕਾਰਡ ਦੇਖ ਕੇ ਤੇ ਫਿਰ ਉਹਨੂੰ ਟ੍ਰੇਨਿੰਗ ਦੇ ਦਿੱਤੀ ਜਾਂਦੀ ਹੈ। 3 ਤੋਂ 5 ਮਹੀਨੇ ਸਾਰੀਆਂ ਬਿਮਾਰੀਆਂ ਦਾ ਸੱਤਿਆਨਾਸ਼ ਹੋ ਜਾ, ਮਤਲਬ ਸੱਤਿਆਨਾਸ਼ ਕਹਿ ਲਓ ਬਿਮਾਰੀਆਂ ਦਾ, ਬੰਦਿਆਂ ਦਾ ਨਹੀਂ। ਸਮਝ ਆ ਗਈ ਪੁੱਤ?
ਜੀ।
ਬਾਕੀ ਤੁਸੀਂ ਕਹੋਗੇ ਵੀ ਮਿੱਟੀ ਪਾਣੀ ਨਾਲ ਕੀ ਹੋ ਜੂ, ਇਹ ਮੇਰੀ ਵਿੱਦਿਆ ਤਾਂ ਹੈ ਨਹੀਂ ਪੁੱਤ। ਭਾਰਤ ਸਰਕਾਰ ਨੇ ਨਵਾਂ ਵਿਭਾਗ ਖੜ੍ਹਾ ਕੀਤਾ, ਇਹਦੇ ਵਿੱਚ ਕਿੰਨੇ ਤਾਂ ਭਾਰਤ ਸਰਕਾਰ ਨੇ ਸੈਂਟਰ ਖੋਲ੍ਹਿਆ ਜਿੱਥੇ ਅਖੀਰਲੀ ਸਟੇਜ ਦੇ ਵਿੱਚ ਹੀ ਮਰੀਜ਼ਾਂ ਦਾ ਇਲਾਜ ਕਰਨ ਕੀਤਾ ਜਾਂਦਾ। ਹੁਣ ਨੇਚਰੋਪੈਥੀ ਦੇ ਅੱਜ ਕੱਲ੍ਹ ਡਾਕਟਰ ਘੱਟ ਸੀ, ਹੁਣ 19 ਮੈਡੀਕਲ ਕਾਲਜ ਖੋਲ੍ਹਤੇ ਭਾਰਤ ਸਰਕਾਰ ਨੇ। 5.5 ਸਾਲ ਦਾ ਕੋਰਸ ਕਰਨ ਤੋਂ ਬਾਅਦ ਨੇਚਰੋਪੈਥੀ ਦਾ ਡਾਕਟਰ ਬਣਦਾ ਹੈ ਅਤੇ ਉਹਨੂੰ ਇਹੀ ਸਿਖਾਇਆ ਜਾਂਦਾ ਕਿ ਹਰ ਬਿਮਾਰੀ ਦਾ ਇਲਾਜ ਮਿੱਟੀ ਨਾਲ ਕਿਵੇਂ, ਪਾਣੀ ਨਾਲ ਕਿਵੇਂ, ਧੁੱਪ ਨਾਲ ਕਿਵੇਂ, ਹਵਾ ਨਾਲ ਕਿਵੇਂ, ਹੱਸਣ ਖੇਡਣ ਨਾਲ ਕਿਵੇਂ, ਸਾਰਾ ਇਲਾਜ ਬਿਨਾਂ ਦਵਾਈਆਂ ਤੋਂ ਇਹ ਕੀਤਾ ਜਾਂਦਾ।
ਜਿਗਰ ਦੇ ਕਿੱਥੇ ਵੀ ਤੱਕ ਉਹਦਾ ਮਤਲਬ ਕੇਸ ਹੋਵੇ, ਸਿਰੋਸਿਸ ਹੋਵੇ, ਕੈਂਸਰ ਹੋਵੇ, ਉਹ ਠੀਕ ਹੋ ਸਕਦਾ ਇਹਦੇ ਨਾਲ?
ਅੱਜ ਤੁਸੀਂ ਮੈਂ ਤੁਹਾਨੂੰ ਦੱਸਿਆ ਵੀ 4 ਮਰੀਜ਼ ਹੈਗੇ।
ਹਾਂਜੀ।
ਠੀਕ ਹੈ, ਤੁਸੀਂ ਜਦੋਂ ਉਹਨਾਂ ਨਾਲ ਖੁਦ ਇੰਟਰਵਿਊ ਕਰੋਗੇ ਤੁਸੀਂ ਕਹੋਗੇ ਹੈਰਾਨੀ ਵਾਲੀ ਗੱਲ ਹੈ। ਇਕੱਲਾ ਇੱਥੇ ਉਹੀ ਨਹੀਂ, ਹੋਰ ਮਰੀਜ਼ਾਂ ਨਾਲ ਕਰ ਲਓ, ਗੁਰਦੇ ਦੀ ਬਿਮਾਰੀ ਠੀਕ, ਅੰਨੇ ਲੋਕ ਠੀਕ ਹੋਈ ਜਾਂਦੇ ਆ, ਕੰਨ ਬੋਲੇ ਵਾਲੇ ਠੀਕ ਹੋਈ ਜਾਂਦੇ ਆ, ਸ਼ੂਗਰ ਵਾਲੇ ਤਾਂ ਬਿਲਕੁਲ ਹੀ ਮਹੀਨੇ ਦੇ ਵਿੱਚ ਵਿੱਚ ਹੀ ਕਿਲੋ ਕਿਲੋ ਫਰੂਟ ਖਾ ਕੇ ਠੀਕ ਹੋ ਜਾਂਦੇ ਆ। ਗੁਰਦੇ ਵਾਲੇ ਮਰੀਜ਼ ਅੱਜ 6-7 ਦਾਖਲ ਹੈ ਮੇਰੇ ਕੋਲੇ ਉਹਨਾਂ ਨਾਲ ਗੱਲ, ਖੁਰਾਕ ਸਾਰਿਆਂ ਵਾਸਤੇ ਇਹੀ ਹੈ, ਮਿੱਟੀ ਪਾਣੀ ਦਾ ਥੋੜ੍ਹਾ ਥੋੜ੍ਹਾ ਵੱਖਰਾ ਹੁੰਦਾ ਇਲਾਜ, ਉਹ ਮਰੀਜ਼ ਦੇ ਮੁਤਾਬਕ ਅਸੀਂ ਕਰ ਦਿੰਦੇ ਹੁੰਦੇ ਹਾਂ ਪੁੱਤ।
ਜੀ। ਤਾਂ ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ ਪੁੱਤਰ।
ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।